ਨਾਮ ਤੁਹਾਡਾ ਸਰਪੰਜ ਸਿੰਘ ਕੀ ਕਰ ਰਹੀ ਰਹਿੰਦਾ ਮੈਂ ਸੰਤੋਖ ਸਿੰਘ ਦਾ ਬਟਾ ਭਰਾ ਆਇਆ ਜੀ ਤੇ ਅਸੀਂ ਰਾਤ ਸੁੱਤੇ ਪਏ ਸੀ ਸਵੇਰੇ 4:00 ਵਜੇ 4:30 ਵਜੇ ਉੱਠੇ ਆ ਤੇ ਸੰਤੋਖ ਜੀ ਮਸ਼ੀਨ ਨੇ ਫੋਨ ਕੀਤਾ ਕਿ ਸਾਡੇ ਘਰੇ ਚੋਰੀ ਹੋ ਗਈ ਹੈ ਆਇਓ ਤੇ ਮੈਂ ਆਉਣ ਲੱਗਾ ਜੀ ਜਦੋਂ ਮੈਂ ਆਪਣਾ ਦੇਖਿਆ ਤੇ ਸਾਡੇ ਘਰੇ ਵੀ ਇਦਾਂ ਸਾਰਾ ਸਮਾਨ ਖਿਲਰਿਆ ਪਿਆ ਸੀ ਸਾਰਾ ਕੁਝ ਖਲਾਰਾ ਪਿਆ ਸੀ ਅਸੀਂ ਇੱਧਰ ਪਿੰਨਾ ਆ ਗਏ ਇਹਨਾਂ ਨੇ ਪੁੱਛਿਆ ਕੀ ਗਿਆ ਤੇ ਮੁੜ ਕੇ ਆਪਣੇ ਜਾ ਕੇ ਚੈੱਕ ਕੀਤਾ ਤੇ ਸਾਡੇ 10 ਤੁਲ ਕਰੀਬ ਸੋਨਾ ਸੀਗਾ ਤੇ 14000 ਰੁਪਏ ਨਕਦ ਸੀਗਾ ਪਿਆ ਕਰੀ ਉਹ ਲੈ ਕੇ ਤੇ ਨਾਲ ਜ਼ਰੂਰੀ ਪੇਪਰ ਬੈਂਕ ਦੀ ਕਾਪੀ ਮੇਰਾ ਏਟੀਐਮ ਵਗੈਰਾ ਸੀ ਉਹ ਵੀ ਨਾਲ ਚਲਾ ਗਿਆ ਜੀ ਕਿਸ ਤਰ੍ਹਾਂ ਚੋਰੀ ਕੀਤੀ ਇਹਨਾਂ ਨੇ ਸਾਡੀ ਉਹ ਗ੍ਰਿਲ 파ੜ ਪਿੱਛੇ ਕੋਠੀ ਦੇ ਜੀ ਗ੍ਰਿਲ ਲਾਈ ਸੀ ਗ੍ਰਿਲ 파ੜ ਖੋਲ ਕੇ ਨਾ ਛੁੱਟ ਕੇ ਬਾਹਰ ਛੁੱਟ ਗਏ ਨੇ ਜਿਹੜੀ ਚੋਰੀ ਇਹ ਨਾਲ ਨਾਲ ਕੋਠੀ ਆ ਬਿਲਕੁਲ ਨਾਲ ਨਾਲ ਕੋਠੀ ਆ ਜੀ ਸਾਂਝੀ ਕਾਂਡੇ ਚ ਉਹਨਾਂ ਦਾ ਸੋਨਾ ਵੀ 10 ਗ੍ਰਾਮ ਕੱਢਾ ਉਹਨਾਂ ਦਾ 15 15 ਤੋਂ ਮੇਰਾ 10 ਕਰੋ تقريبا ਬਾਕੀ ਡਿਟੇਲ ਹੀ ਪੁਲਿਸ ਨੂੰ ਦਿੱਤੀ ਜਾਣੀ ਤਲਾਸ਼ ਦਿੱਤੀ ਹੈ ਜੀ ਐਸਐਚਓ ਸਾਹਿਬ ਵੀ ਆਏ ਸੀ ਮੌਕੇ ਤੇ ਐਸਐਸ ਵੀ ਇੰਚਾਰਜ ਵੀ ਆਇਆ ਜਿਹੜੂ ਕਾਰਵਾਈ ਕਰ ਰਹੇ ਨੇ ਕਿ ਵਿਕੰਡ ਡਾਊਟ ਕਾਰਡ ਬਣਾ ਲਿਆ ਹੈ ਹਾਂ ਜੀ ਇਹ ਪਿੰਡ ਕਿਹੜਾ ਪਿੰਡ ਗਿੱਲਾਂਵਾਲੀ ਜੀ ਸੱਚੀ ਕਹਣਾ ਚਾਹੋਗੇ ਜਿਹੜੂ ਆਏ ਲੇ ਗਏ ਮੈਂ ਦੇਖੋ ਕਹਿ ਰਹੇ ਜੀ ਕਿ ਬਹੁਤ ਢਿੱਲੀ ਕਾਰਜ ਜਾਰੀ ਹੈ ਪੁਸਤ ਜਿਹੜਾ ਇਸ ਕੰਮ ਹੋ ਰਿਹਾ ਸਾਰ ਕੋਈ ਨਹੀਂ ਕਹਿੰਦੇ ਅੰਦਰ ਹੀ ਸੁੱਤੀ ਹੈ ਹਾਂ ਜੀ ਅਸੀਂ ਅੰਦਰ ਸੁੱਤੇ ਜੀ ਅਸੀਂ ਇੱਕ ਅਸੀਂ ਦੂਸਰੇ ਅੰਦਰ ਸੁੱਤੇ ਜੀ ਏਸੀ ਲਾ ਕੇ ਸੁੱਤੇ ਮੈਂ ਤੁਹਾਨੂੰ ਕਹੀਏ ਦੂਸਰੇ ਕਮਰੇ 'ਚ ਚੋਰੀ ਹੋਈ ਤੇ ਤੀਸਰਾ ਕਮ ਤੁਹਾਨੂੰ ਕੋਈ ਵੀ ਮੰਗ ਕਰਦੇ ਹੋ ਪੁਲਿਸ ਪਟਾਕੇ ਅਸੀਂ ਦੇਖੋ ਕਿ ਇਹ ਸਾਡੀ ਜਿਹੜੀ ਚੋਰੀ ਟਰੇਸ ਕੀਤੀ ਜਾਵੇ ਗਾਂਵਾਂ ਵਾਸਤੇ ਨੱਥ ਪਈ ਜੇ ਲੋਕਾਂ ਨੂੰ ਹੋਰ ਨਾ ਜਿੰਦਾ ਸਾਡਾ ਨੁਕਸਾਨ ਹੋਇਆ ਜਾਂ ਸਾਡੇ ਨਾਲ ਠਕਾ ਹੋਇਆ ਜਾਂ ਨਾ ਹੋ ਸਕੋ ਮੇਰਾ ਨਾਮ ਸੰਤੋਖ ਸਿੰਘ ਕਿਹੜੀ ਜਗ੍ਹਾ ਹੈ ਕਿਹਣਾ ਪਿੰਡ ਗਿੱਲਾਂ ਵਾਲੀ ਅੱਜ ਆਪਣਾ ਰਾਤ ਨੂੰ ਕੋਈ 12 ਵਜੇ ਦੇ ਨਾਲ ਤੇ ਮਤਲਬ ਚੋਰੀ ਕਰਕੇ ਲੈ ਗਈ ਸਾਮਾਨ ਕਿੰਨਾ ਸਾਮਾਨ ਚੋਰੀ ਹੋਇਆ 15 ਗ੍ਰਾਮ ਤੋਂਲੇ ਸੋਨਾ ਹੈ ਤੇ 17000 ਰੁਪਏ ਦਾ ਹੈਗਾ ਬਾਕੀ ਛੋਟੇ ਬੈਗ ਜਿਹੇ ਛੋਟੇ ਜਿਹੜੇ ਜਨਾਨੀਆਂ ਵਾਲੇ ਮਤਲਬ ਤੇ ਕਿਦਾਂ ਦਾਖਲ ਹੋਏ ਚੋਰ ਪਿੱਛੋਂ ਦੀ ਤੋੜ ਕੇ 바ਰੀ ਤੋੜ ਕੇ ਉਧਰੋਂ ਪਿੱਛੋਂ ਦੀ ਆ ਗਏ ਕੀ ਲੱਗਦਾ ਤੁਹਾਨੂੰ ਕਿਸ ਤਰ੍ਹਾਂ ਨਹੀਂ ਇਹ ਹੀ ਕਰ ਰਹੀ ਹੈ ਇਹ ਹੀ ਦੂਸਰੇ ਅੰਦਰ ਹਾਂ ਪਤਾ ਨਹੀਂ ਕੋਈ ਕੋਈ ਦਵਾਈ ਦੁਵਾਈ ਭਾਗੇ ਜਾਂ ਕੀ ਕੀ ਕੀਤਾ ਇਹ ਜਦੋਂ ਸਵੇਰੇ ਉੱਠੇ ਹਾਂ 4:30 ਵਜੇ ਨਾਲ ਉਦੋਂ ਵੇਖਿਆ ਤੇ ਸਾਡੇ ਇਧਰਲੇ ਪਾਸੇ ਆਪਣਾ ਦਰਵਾਜ਼ਾ ਬੰਦ ਕੀਤਾ ਸੀ ਜਦੋਂ ਅਸੀਂ ਬਾਹਰੋਂ ਦੀ ਜਾ ਕੇ ਵੇਖਿਆ ਤੇ ਉਧਰਲੇ ਪਾਸੇੋਂ ਬਾਰੀ ਖੁੱਲੀ ਸੀ ਉਹਦੇ ਥਾਣੀ ਲੰਘ ਕੇ ਤੇ ਉਹ ਚੋਰੀ ਕਰ ਗਿਆ ਕੀ ਲੱਗਦਾ ਤੁਹਾਨੂੰ ਭੇਤੀ ਦਾ ਮੌਸਲ ਤਾਂ ਬਾਹਰ ਜਿਹੜਾ ਐ ਇਦਾਂ ਤਾਂ ਲੱਗਦਾ ਜਿੱਦਾਂ ਮਤਲਬ ਵੀ ਭੇਤ ਕੋਈ ਬੰਦਾ ਭੇਤੀ ਪਿਆ ਵਿੱਚ ਕੰਪਲੀਟ ਕੀਤੀ ਸੀ ਹਾਂ ਕੀਤੀ ਆਪਾਂ